प्रकाश।
कितनी देर हो गई यहाँ पे कंगना पुल पे खड़े हुए?
1 घंटे हो गए।
कोई bus नहीं आई?
अभी कोई bus नहीं है।
तो आज तो बंद था, पता नहीं था?
नहीं जी, हम लोग को नहीं पता था।
पता नहीं था?
नहीं जी।
कहाँ पे जाना, कहाँ पे?
Chandigarh PGI hospital जाना है।
PGI जाना था?
बच्चे का इलाज चल रहा है?
हाँ जी।
बच्चे को क्या हुआ?
बच्चा वहाँ भर्ती है, उसको टीबी का है ना शिकायत है।
अच्छा।
वहाँ भर्ती है, उसी का कपड़ा उपड़ा लेके जाना था।
उसका कपड़ा लेके जा रहे हो?
जी।
तो अभी कैसे जाओगे? अभी तो bus नहीं आ रही है, 1 घंटा हो गया।
हाँ जी, वही तो सोच रहे।
4 बजे बसें चालू होंगी।
4 बजे शाम को।
हाँ। जी। तो कुछ बसें जो हैं, PRTC की जो bus है, वो शायद पहले चल पड़ेगी।
जी।
तो इतनी देर इंतजार करना पड़ेगा, कैसे होगा फिर?
फिर क्या करेंगे, मजबूरी में घर जाना पड़ेगा।
यहीं पे balachaur में घर है?
हाँ जी।
ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਜੀ ਬਲਜਿੰਦਰ ਕੌਰ।
ਕਿੱਥੇ ਜਾਣਾ ਸੀਗਾ? ਤੁਹਾਨੂੰ ਪਤਾ ਨਹੀਂ ਸੀ ਅੱਜ ਪੰਜਾਬ ਬੰਦ ਆ, ਬੱਸਾਂ ਬੰਦ ਆ?
ਨਹੀਂ ਜੀ, ਮੈਨੂੰ ਪਤਾ ਨਹੀਂ ਸੀ। ਮੈਂ ਰੋਪੜ ਜਾਣਾ ਹੈ, ਮੈਂ ਜੌਬ ਕਰਦੀ ਹਾਂ ਜੀ।
ਅੱਛਾ ਜੀ।
ਹਾਂਜੀ, ਉੱਥੇ ਪਹੁੰਚਣਾ ਸੀਗਾ, ਇਸ ਲਈ bus ਕੋਈ ਆ ਨਹੀਂ ਰਹੀ ਹੈਗੀ।
ਪਰ ਸੋਸ਼ਲ ਮੀਡੀਆ ਤੇ ਤਾਂ ਸਾਰੇ ਪ੍ਰਚਾਰ ਸੀਗਾ ਕਿ ਅੱਜ ਕਿਸਾਨਾਂ ਨੂੰ ਜਿਹੜਾ ਸਮਰਥਨ ਦਿੱਤਾ ਗਿਆ, ਬੱਸਾਂ ਵੀ ਬੰਦ ਕੀਤੀਆਂ।
ਜੀ, ਮੈਨੂੰ ਨਹੀਂ ਪਤਾ ਸੀ ਕਿਉਂਕਿ ਮੈਂ ਤਕਰੀਬਨ ਬਹੁਤ ਘੱਟ ਸੋਸ਼ਲ ਮੀਡੀਆ ਯੂਜ਼ ਕਰਦੀ ਹਾਂ।
ਹੁਣ ਤੁਸੀਂ ਕਿੱਦਾਂ ਮਤਲਬ ਸਫ਼ਰ ਕਰੋਗੇ ਆਪਣਾ? bus ਨਹੀਂ ਆ ਰਹੀ।
ਚਲੋ ਹੁਣ ਦਿੱਕਤ ਤਾਂ ਹੈ, ਬਟ ਹੁਣ ਦੇਖੋ ਕੀ ਕਰਦੇ ਆ। ਹੁਣ ਅਗਰ ਕੁਝ ਮਿਲ ਜਾਏ ਤਾਂ ਜਾਵਾਂਗੇ, ਨਹੀਂ ਤਾਂ ਫਿਰ ਪ੍ਰੋਬਲਮ ਆ ਰਹੀ ਹੈ।
ਨਹੀਂ, ਡਿਊਟੀ
ਆਟੋ ਵਿੱਚ ਜਾਣਾ ਪਊਗਾ ਤੁਹਾਨੂੰ, ਕਿਉਂਕਿ ਆਟੋ ਭਰ ਭਰ ਕੇ ਆ ਰਹੇ ਮੈਨੂੰ ਲੱਗਦਾ।
ਹਾਂਜੀ, ਬਟ ਆਟੋ ਰੋਪੜ ਤੱਕ ਤਾਂ ਕੋਈ ਜਾਏਗਾ ਹੀ ਨਹੀਂ, ਕਿਉਂਕਿ ਇੰਨਾ ਲੰਬਾ ਸਫ਼ਰ ਆਟੋ ਕੋਈ ਕਰਦਾ ਨਹੀਂ ਹੈ। ਇਸ ਲਈ ਮੁਸ਼ਕਿਲ ਆਏਗੀ, ਮੁਸ਼ਕਿਲ ਤਾਂ ਹੈ ਹੀ ਹੈ ਸਰ।
ਤੇ ਅੱਗੇ ਹੁਣ ਤੁਸੀਂ ਮੈਸੇਜ ਦੋਗੇ?
ਹਾਂਜੀ, ਹੁਣ ਫਿਰ ਉਹਨਾਂ ਨੂੰ ਕਾਲ ਕਰਕੇ ਦੱਸਣਾ ਪਏਗਾ, ਕਿਉਂਕਿ ਹੁਣ ਜੌਬ ਤੇ ਤਾਂ ਦੱਸਣਾ ਹੀ ਪਏਗਾ ਕਿ bus ਨਹੀਂ ਮਿਲ ਰਹੀ, ਕੋਈ ਪ੍ਰੋਬਲਮ ਆ ਰਹੀ ਹੈ।
ਮੈਂ ਪੰਜਾਬ ਰੋਡਵੇਜ਼ ਪਨਬੱਸ ਯੂਨੀਅਨ ਨਵਾਂ ਸ਼ਹਿਰ ਡਿਪੂ ਦਾ ਪ੍ਰਧਾਨ ਨਰਿੰਦਰ ਪੰਡੋਰੀ ਅੱਜ ਦੱਸਣਾ ਚਾਹੁੰਦਾ ਕਿ ਜਿਹੜਾ ਸਾਡੇ ਕਿਸਾਨ ਨੇਤਾ ਜਗਜੀਤ ਸਿੰਘ ਜੀ ਡੱਲੇਵਾਲ, ਜੋ ਕਿ ਮਰਨ ਵਰਤ ਤੇ ਬੈਠੇ ਹਨ ਪਿਛਲੇ 40 ਦਿਨਾਂ ਤੋਂ, ਤੇ ਅੱਜ ਸਾਡੇ ਵੱਲੋਂ 27 ਦੇ 27 ਡਿਪੂ ਬੰਦ ਕਰਕੇ 10 ਤੋਂ 2 ਜਿਹੜੀ ਹੜਤਾਲ ਕੀਤੀ ਗਈ ਹੈ। ਅਸੀਂ ਉਹਨਾਂ ਦੇ ਜਿਹੜਾ ਕਿਸਾਨਾਂ ਦੀਆਂ ਮੰਗਾਂ ਦਾ ਪੂਰਨ ਤੌਰ ਤੇ 100% ਸਮਰਥਨ ਕਰਦੇ ਹਾਂ ਅਤੇ ਸਰਬਣ ਸਿੰਘ ਪੰਧੇਰ ਜੀ ਜਿਹੜੇ ਸ਼ੰਭੂ ਬਾਰਡਰ ਤੇ ਬੈਠੇ ਹਨ, ਪਿਛਲੇ ਦਿਨਾਂ 'ਚ ਅਸੀਂ ਉਹਨਾਂ ਦੇ ਨਾਲ ਵੀ ਗਏ ਸੀਗੇ। ਅਸੀਂ ਇੱਥੇ ਆਪਣੇ ਸਾਥੀ ਲੈ ਕੇ ਪਹੁੰਚੇ ਸੀ। ਅਸੀਂ ਕੇਂਦਰ ਸਰਕਾਰ ਨੂੰ ਬੇਨਤੀ ਕਰਦੇ ਹਾਂ ਕਿ ਜਿਹੜੀਆਂ ਉਹਨਾਂ ਦੀਆਂ ਮੰਗਾਂ, ਉਹ ਪੂਰਨ ਤੌਰ ਤੇ ਜਿਹੜੀਆਂ ਉਹਨਾਂ ਦਾ ਸਮਰਥਨ, ਉਹਨਾਂ ਨਾਲ ਜੋ ਵੀ ਮੰਗਾਂ ਉਹਨਾਂ ਨੇ ਮੰਨੀਆਂ ਮੰਗਾਂ ਹਨ, ਉਹਨਾਂ ਨੂੰ ਪੂਰਨ ਤੌਰ ਤੇ ਜਲਦੀ ਤੋਂ ਜਲਦੀ ਪੂਰਾ ਕੀਤਾ ਜਾਵੇ। ਅਤੇ ਪੰਜਾਬ ਸਰਕਾਰ ਨੂੰ ਵੀ ਬੇਨਤੀ ਕਰਦੇ ਹਾਂ ਕਿ ਜਿਹੜਾ ਪੰਜਾਬ ਸਰਕਾਰ ਪੁਲ ਦੇ ਤੌਰ ਤੇ ਸੈਂਟਰ ਸਰਕਾਰ ਨਾਲ ਗੱਲ ਕਰਕੇ, ਰਾਬਤਾ ਕਾਇਮ ਕਰਕੇ ਕਿਸਾਨਾਂ ਦੀਆਂ ਜਿਹੜਾ ਮੰਗਾਂ ਮਨਾਉਣ ਦੇ ਵਿੱਚ ਜਲਦੀ ਤੋਂ ਜਲਦੀ ਸਫਲ ਕੀਤਾ ਜਾਵੇ, ਤਾਂ ਜੋ ਸਾਡੇ ਜਿਹੜੇ ਕਿਸਾਨ ਲੀਡਰ ਹਨ ਜਗਜੀਤ ਸਿੰਘ ਡੱਲੇਵਾਲ ਜੀ, ਜਿਨ੍ਹਾਂ ਦੀ ਸਥਿਤੀ ਅੱਜ ਬਹੁਤ ਨਾਜ਼ੁਕ ਵਿਗੜ ਗਈ ਹੈ, ਅਗਰ ਕੱਲ੍ਹ ਨੂੰ ਕੋਈ ਉਹਨਾਂ ਦੀ ਸਿਹਤ ਦੇ ਵਿੱਚ ਜ਼ਿਆਦਾ ਖਰਾਬੀ ਹੁੰਦੀ ਤਾਂ ਪੰਜਾਬ ਦਾ ਜਿਹੜਾ ਮਾਹੌਲ ਹੈ ਉਹ ਵੀ ਖਰਾਬ ਹੋ ਸਕਦਾ ਹੈ। ਤੇ ਉਹਨਾਂ ਦੇ ਸੱਦੇ ਤੇ ਅੱਜ ਅਸੀਂ ਨਵਾਂ ਸ਼ਹਿਰ bus ਅੱਡਾ 100% ਜਿਹੜਾ ਪੂਰਨ ਤੌਰ ਤੇ ਬੰਦ ਕੀਤਾ ਹੈ। ਅਤੇ ਹੁਣ ਅਸੀਂ ਆਪਣੇ ਬਾਕੀ ਸਾਥੀਆਂ ਦੇ ਨਾਲ ਬਹਿਰਾਮ ਟੋਲ ਟੈਕਸ ਤੇ ਜਿਹੜਾ ਕਿਸਾਨ ਜਥੇਬੰਦੀਆਂ ਦਾ ਪ੍ਰੋਗਰਾਮ ਹੈ, ਅਸੀਂ ਉੱਥੇ ਆਪਣੇ ਸਾਥੀਆਂ ਨਾਲ bus ਭਰ ਕੇ ਅਸੀਂ ਉਹਨਾਂ ਦਾ ਸਮਰਥਨ ਕਰਨ ਜਾਣਗੇ। ਅਤੇ ਬਾਕੀ ਜੋ ਵੀ ਸਾਡੀਆਂ ਜਿਹੜੀਆਂ ਮੰਗਾਂ ਹੈ, ਉਹਦੇ ਲਈ ਵੀ ਅਸੀਂ ਆਪਣੀ 6, 7, 8 ਤਰੀਕ ਦੀ ਜਿਹੜੀ ਹੜਤਾਲ ਹੈ, ਪੰਜਾਬ ਸਰਕਾਰ ਨੂੰ ਬੇਨਤੀ ਕਰਦੇ ਹਾਂ ਕਿ ਅਸੀਂ ਜਿਹੜੀ ਹੜਤਾਲ ਹੈ ਉਹ ਅਸੀਂ ਕਰਨ ਜਾ ਰਹੇ ਹਾਂ ਅਤੇ ਜਿਹੜੀਆਂ ਸਾਡੀਆਂ ਮੰਗਾਂ ਸਰਕਾਰ ਨੇ ਮੰਨੀਆਂ ਹਨ, ਉਹ ਜਲਦੀ ਤੋਂ ਜਲਦੀ ਪੂਰਾ ਕੀਤਾ ਜਾਵੇ। ਅਗਰ ਸਰਕਾਰ ਮੰਗਾਂ ਨਹੀਂ ਪੂਰੀਆਂ ਕਰਦੀ ਤਾਂ ਅਸੀਂ ਜਿਹੜੀਆਂ 7 ਤਰੀਕ ਦਾ ਜਿਹੜਾ ਮੁੱਖ ਮੰਤਰੀ ਦੀ ਕੋਠੀ ਦਾ Chandigarh ਰਿਹਾਇਸ਼ ਵਿਖੇ ਘਿਰਾਓ ਵੀ ਕਰਾਂਗੇ। ਬੱਸਾਂ ਭਰ ਭਰ ਕੇ ਸਾਥੀ, ਸਾਰਾ ਡਿਪੂ ਬੰਦ ਕਰਕੇ ਅਸੀਂ ਜਿਹੜਾ ਉੱਥੇ ਜਾਣਾ ਹੈ। ਅਤੇ ਲਾਸਟ ਦੇ ਵਿੱਚ ਫੇਰ ਬੇਨਤੀ ਕਰਦਾ ਕਿ ਜਿਹੜੀਆਂ ਸੈਂਟਰ ਸਰਕਾਰ, ਮੋਦੀ ਸਰਕਾਰ ਜਿਹੜੇ ਕਾਲੇ ਕਾਨੂੰਨ ਲਿਆਈ ਹੈ, ਕਾਲੇ ਕਾਨੂੰਨ ਵਾਪਸ ਕਰਕੇ msp ਦੀ ਗਰੰਟੀ ਦੀਆਂ ਜਿਹੜੀਆਂ ਜੋ ਵੀ ਉਹਨਾਂ ਨੇ ਮੰਗਾਂ ਮੰਨੀਆਂ ਹਨ, ਉਹਨਾਂ ਨੂੰ ਜਲਦੀ ਤੋਂ ਜਲਦੀ ਜਿਹੜੀਆਂ ਉਹ ਲਾਗੂ ਕੀਤੀਆਂ ਜਾਣ।
ਮੈਂ ਵਕੀਲਾਂ ਦੇ ਕਲਰਕਾਂ ਦਾ ਪ੍ਰਧਾਨ ਹਾਂ ਜੀ, ਗੁਰਚੈਨ ਸਿੰਘ। ਅਸੀਂ ਕਿਸਾਨਾਂ ਦੇ ਨਾਲ ਸਮਰਥਨ ਵੀ ਦਿੰਦੇ ਹਾਂ। ਅਸੀਂ ਆਪ ਖੁਦ ਕਿਸਾਨ ਆ, ਪਰ ਅਸੀਂ ਜਿਹੜਾ ਸਾਡਾ ਜੁਡੀਸ਼ੀਅਲ ਦਾ ਕੰਮ ਹੈਗਾ, ਉਹ ਵਰਕਿੰਗ ਡੇ ਵਿੱਚ ਅਰਜੈਂਟ ਮੈਟਰ ਹੁੰਦੇ ਆ, ਉਹਦੇ ਕਰਕੇ ਸਾਨੂੰ ਇੱਥੇ ਉਹ ਪੇਸ਼ ਹੋਣਾ ਪੈਂਦਾ।
ਅਦਰਵਾਈਜ਼ ਸਾਰਾ ਤੁਸੀਂ ਕਾਲਜ ਤੇ ਬੰਦ ਹੈ?
ਹਾਂ, ਉਹਦੇ ਨਾਲ ਉਹ ਬੰਦ ਆ ਸਾਰਾ ਕੁਝ।